ਕਿਵੇਂ ਚੱਲ ਰਿਹਾ ਕੰਮ ਕਾਰ? ਹੈਗਾ ਸਾਰਾ ਟੋਟਲ ਕੀ ਹੋਇਆ, ਕੀ ਕਿੱਦਾਂ ਸ਼ੁਰੂਆਤ ਹੋਈ? ਕੱਲ੍ਹ ਤੋਂ ਲੂਜ਼ ਮੋਸ਼ਨ ਸੀ, ਹੁਣ ਤਾਂ ਨਹੀਂ ਸੀ ਆਉਂਦਾ? ਹੁਣ ਠੀਕ ਹੈ?
ਆਈ ਨੂੰ।
ਅੱਛਾ, ਇੱਕ ਆਈ ਨੂੰ। ਹਾਂਜੀ। ਕਦੋਂ ਦੀ ਆਈ?
ਇਹ ਕੱਲ ਦੀ ਲੈ ਕੇ ਆਈ, ਅੱਜ ਸੁਬਾਹ ਹੀ ਲੈ ਕੇ ਆਈ ਜੀ।
ਠੀਕ ਹੈ।
ਅਸੀਂ ਪਿੰਡੇ ਦਵਾਈ ਠੀਕ ਦਵਾਈ।
ਇਹ ਸੱਤ ਵਾਰਡ ਤੋਂ ਨੇ, ਇਹਨਾਂ ਦਾ ਵੀ ਏਰੀਆ ਦੇਖੋ। ਇਹਨਾਂ ਦੇ ਰਾਈਟਸ
ਐਸ
ਕੌਣ ਹੈ ਸਫਾਈ ਕੌਣ ਕਰਦਾ? ਬਹੁਤ ਬੁਰੇ ਹਾਲ।
ਠੇਕਾ ਕਿਹਦੇ ਕੋਲ?
ਥੋੜਾ ਵੀ ਫਿਰ ਦੁਕਾਨ ਨਹੀਂ ਹੈਗੀ ਆਓ ਫਿਰ ਜਿਹੜੇ ਪੁਆਇੰਟ ਉੱਥੋਂ ਹੀ ਬਿਮਾਰੀਆਂ ਨਿਕਲਦੀਆਂ। ਦੇਖੋ, ਕੁਝ ਤਕਰੀਬਨ ਵੀਹ ਦੇ ਅ, ਕਰੀਬ ਕੇਸ ਜਿਹੜੇ ਹੈ, ਖਾਸ ਤੌਰ ਤੇ ਆਪਣਾ ਜਿਹੜਾ ਜੋਗੀਆਂ ਦਾ ਮੰਦਰ, ਉੱਥੋਂ ਤਕਰੀਬਨ ਵੀਹ ਕੇਸ ਜਿਹੜੇ ਆਏ ਆ ਹਸਪੀਟਲ, ਜੋ ਕਿ ਅ, ਉਹਨਾਂ ਵਿੱਚ ਲੂਜ਼ ਮੋਸ਼ਨ ਲੱਗੇ, ਕਈਆਂ ਨੂੰ ਉਲਟੀਆਂ ਵੀ, ਔਰ ਅ, ਉਸ ਤੋਂ ਬਾਅਦ ਟੈਸਟ ਵਗੈਰਾ ਕੀਤੇ ਗਏ ਔਰ ਕਈਆਂ ਦਾ ਜੋ ਸਿੰਪਟਮ ਹੈ ਉਹ ਤੋਂ ਲੱਗਦਾ ਵੀ ਕੋਲਰਾ ਦੇ ਕੁਝ ਕੇਸਿਸ ਸੀਗੇ, ਕਨਫਰਮ ਵੀ ਹੋਏ ਉਹਨਾਂ ਦੇ। ਤੇ ਉਹਨਾਂ ਸਾਰਿਆਂ ਦਾ ਇਲਾਜ ਇੱਥੇ ਚੱਲ ਰਿਹਾ। ਅਹ ਤਕਰੀਬਨ ਵੀਹ ਕੇਸ ਨੇ, ਸਾਰੇ ਸਟੇਬਲ ਨੇ ਔਰ ਚਾਰ ਹੁਣ ਅ, ਆਪਾਂ ਅੱਜ ਹੁਣੇ ਇੱਕ ਡਿਸਚਾਰਜ ਹੋ ਚੁੱਕਾ, ਤਿੰਨ ਹੋਰ ਹੈ, ਉਹ ਵੀ ਡਿਸਚਾਰਜ ਕਰ ਦਾਂਗੇ। ਅਹ ਹਰ ਤਰ੍ਹਾਂ ਦੀ ਜਿਹੜੀ ਮੈਡੀਸਨ ਅਵੇਲੇਬਲ ਹੈ, ਡਾਕਟਰਸ ਚੌਵੀ ਘੰਟੇ ਅਵੇਲੇਬਲ ਨੇ। ਐਸਐਮਓ ਸਾਹਿਬ ਮੇਰੇ ਕੋਲ ਬੈਠੇ ਨੇ, ਟੀਮ ਪੂਰਾ ਟੀਮ ਵਰਕ, ਐਸਡੀਐਮ ਸਾਹਿਬ ਨੇ, ਈਓ ਸਾਹਿਬ, ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ। ਤੇ ਕੱਲ੍ਹ ਮੇਰੇ ਨਾਲ ਡਿਪਟੀ ਕਮਿਸ਼ਨਰ, ਉਹਨਾਂ ਨੇ ਵੀ ਦੌਰਾ ਕੀਤਾ ਔਰ ਅਸੀਂ ਜੋ ਵੀ ਅਮ, ਇਹਦਾ ਜਿਹੜਾ ਮੇਨ ਕਾਜ਼ ਹੈ ਉਹ ਵੀ ਲੱਭ ਰਹੇ ਵੀ ਕਿੱਥੇ ਪ੍ਰੋਬਲਮ ਹੈ, ਕਿਉਂਕਿ ਜ਼ਿਆਦਾਤਰ ਜਿਹੜੀ ਕੋਲਰਾ ਹੈ ਇਹ ਉਦੋਂ ਫੈਲਦਾ ਜਦੋਂ ਅ, ਪੀਣ ਵਾਲੇ ਪਾਣੀ ਦਾ ਸੀਵਰੇਜ ਨਾਲ ਕਿਤੇ ਲਿੰਕ। ਸੋ ਉਹ ਅਸੀਂ ਉਹਨੂੰ ਕਰ ਰਹੇ ਹਾਂ ਪਿੰਨ ਪੁਆਇੰਟ ਵੀ ਕਿੱਥੇ ਪ੍ਰੋਬਲਮ ਹੈ ਔਰ ਉਹਦਾ ਹੱਲ ਹੋ ਜਾਏਗਾ। ਫਿਲਹਾਲ ਚੌਵੀ ਘੰਟੇ ਲਈ ਜਿਹੜੀ ਵਾਟਰ ਸਪਲਾਈ ਉਹ ਬੰਦ ਕਰਤੀ ਗਈ ਹੈ ਔਰ ਟੈਂਪਰੇਰੀਲੀ ਟੈਂਕਰਸ ਦੇ ਥਰੂ ਜਿੱਥੇ ਅਫੈਕਟਡ ਏਰੀਆ ਉਹਨਾਂ ਨੂੰ ਪਾਣੀ ਅਸੀਂ ਉੱਥੇ ਦੇ ਰਹੇ ਹਾਂ। ਸੋ ਕਿਸੇ ਤਰ੍ਹਾਂ ਦੀ ਕੋਈ ਅਲਾਰਮਿੰਗ ਸਿਚੁਏਸ਼ਨ ਨਹੀਂ, ਕੋਈ ਵਰੀ ਕਰਨ ਵਾਲੀ ਸਿਚੁਏਸ਼ਨ ਨਹੀਂ, ਸਭ ਕੁਝ ਅੰਡਰ ਕੰਟਰੋਲ ਹੈ। ਤੇ ਮੈਂ ਇਹ ਵੀ ਹਦਾਇਤਾਂ ਦੇ ਕੇ ਵੀ ਆਪਾਂ ਹੋਰ ਵੀ ਇਕੱਲਾ ਇੱਕ ਦੋ ਵਾਰਡ ਨਹੀਂ, ਸਾਰੇ ਮੋਰਿੰਡੇ 'ਚ ਅਹ, ਜਿਹੜਾ ਹੈਗਾ ਸਾਰੇ ਸੀਵਰੇਜ ਦਾ ਔਰ ਵਾਟਰ ਸਪਲਾਈ ਦਾ ਅਸੀਂ ਚੈੱਕ ਕਰਾਂਗੇ ਕਿਤੇ ਲੀਕੇਜ ਵਗੈਰਾ ਤਾਂ ਨਹੀਂ, ਔਰ ਅਗਰ ਕਿਤੇ ਪ੍ਰੋਬਲਮ ਹੈ ਤਾਂ ਉਹਨੂੰ ਨਾਲ ਦੀ ਨਾਲ ਹੱਲ ਕਰਾਂਗੇ।
ਤੁਸੀਂ ਵਿਧਾਇਕ ਵੀ ਹੋ ਤੁਸੀਂ ਵਿਧਾਇਕ ਵੀ ਹੋ ਤੇ ਖੁਦ ਪੇਸ਼ੇ ਤੋਂ ਡਾਕਟਰ ਵੀ ਹੋ, ਤੇ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਜਿਹੜਾ ਇਹ ਬਿਮਾਰੀ, ਜਿਹੜਾ diarrhea ਫੈਲ ਰਿਹਾ ਹੈ, ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਇਸ
ਸਰ, ਲੋਕਾਂ ਨੂੰ ਕੀ ਸੁਝਾਅ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਸਾਰੇ ਆਪਣੇ ਮੋਰਿੰਡਾ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹ ਅੱਜ ਲਈ ਨਹੀਂ, ਵੈਸੇ ਵੀ ਇਨ ਜਨਰਲ ਵੀ ਜਦੋਂ ਵੀ ਅਸੀਂ ਤਾਂ ਜਿਹੜਾ ਪਾਣੀ ਹੈਗਾ ਉਹ ਸਾਫ਼ ਪਾਣੀ ਜਿਹੜਾ ਹੈਗਾ, ਟੈਪ ਵਾਟਰ ਜਿਹੜਾ ਉਹ ਯੂਜ਼ ਕਰੀਏ, ਫਿਲਟਰ ਅਗਰ ਲਗਾ ਸਕਦੇ ਹਾਂ ਤਾਂ ਫਿਲਟਰਡ ਵਾਟਰ ਯੂਜ਼ ਕਰੀਏ। ਔਰ ਖਾਸ ਤੌਰ ਤੇ ਜਿਹੜਾ ਇਹ ਰੇਨੀ ਆਪਣਾ ਜਿਹੜਾ ਆਹ ਹੁਣ ਬਾਰਿਸ਼ ਦਾ ਸਮਾਂ ਹੈ, ਇਹ ਜਿਹੜਾ ਹੈਗਾ ਜੁਲਾਈ, ਅਗਸਤ, ਸਤੰਬਰ, ਇਹਨਾਂ 'ਚ ਤਾਂ ਮੈਂ ਇਹੀ ਅਪੀਲ ਕਰਾਂਗਾ ਕਿ ਬੋਇਲ ਕਰਕੇ ਪਾਣੀ ਉਬਾਲ ਕੇ ਉਸ ਤੋਂ ਬਾਅਦ ਉਹ ਪੀਤਾ ਜਾਵੇ। ਦੂਸਰਾ, ਖਾਣਾ ਖਾਣ ਤੋਂ ਪਹਿਲਾਂ, ਇਹ ਇਹ ਇਹਨਾਂ ਮਹੀਨਿਆਂ ਲਈ ਨਹੀਂ, ਵੈਸੇ ਵੀ, ਕਿਉਂਕਿ ਆਦਤ ਸਾਡੇ ਸ਼ਾਇਦ ਸਾਡੇ ਦੇਸ਼ ਵਾਸੀਆਂ ਨੂੰ ਘੱਟ ਹੈ ਕਿ ਆਪਾਂ ਇਹ ਇਸ ਗੱਲ ਦਾ ਹਾਈਜੀਨ ਦਾ ਖਿਆਲ ਨਹੀਂ ਰੱਖਦੇ ਕਿ ਖਾਣਾ ਖਾਣ ਤੋਂ ਪਹਿਲਾਂ ਆਪਾਂ ਹੱਥ ਜਿਹੜਾ ਚੰਗੀ ਤਰ੍ਹਾਂ ਸਾਬਣ ਨਾਲ ਧੋਈਏ, ਤਾਂ ਜਿਹੜਾ ਹੈਗਾ ਇਹ ਬਿਮਾਰੀਆਂ ਤੋਂ ਜਿਹੜਾ ਹੈਗਾ ਸਾਨੂੰ ਛੁਟਕਾਰਾ ਮਿਲ ਸਕਦਾ ਹੈ। ਸਾਡੇ ਦੇਸ਼ 'ਚ ਪੰਜਾਹ ਪਰਸੈਂਟ ਬਿਮਾਰੀਆਂ ਸਿਰਫ ਗੰਦਗੀ ਕਰਕੇ ਹੈ, ਔਰ ਗੰਦਗੀ ਕਰਕੇ ਦੂਸਰਾ ਆਪਣੀ ਹਾਈਜੀਨ, ਜਿਹੜਾ ਆਪਾਂ ਪੂਰੀ ਹਾਈਜੀਨ ਮੇਨਟੇਨ ਨਹੀਂ ਕਰਦੇ। ਆਪਾਂ ਆਮ ਦੇਖਦੇ ਹਾਂ ਕਿ ਇੱਦਾਂ ਹੀ ਬਿਨਾਂ ਹੱਥ ਧੋਏ ਅਸੀਂ ਆਪਣਾ ਖਾਣਾ ਪੀਣਾ ਖਾ ਰਹੇ ਹਾਂ, ਖਾਂਦੇ ਹਾਂ ਆਮ ਤੌਰ 'ਤੇ। ਸੋ ਇਹ ਸਾਨੂੰ ਆਪਣਾ ਬਦਲਾਅ ਲੈ ਕੇ ਆਉਣਾ ਪੈਣਾ ਆਪਣੀ ਆਦਤਾਂ 'ਚ, ਔਰ ਸਰਕਾਰ ਵੱਲੋਂ ਜੋ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਔਰ ਵੱਧ ਤੋਂ ਵੱਧ ਹੁਣ ਸੀਵਰੇਜ ਦਾ ਤਕਰੀਬਨ ਪਚਾਨਵੇਂ ਪਰਸੈਂਟ ਕੰਮ ਜਿਹੜਾ ਸਾਡੇ ਮੋਰਿੰਡੇ 'ਚ ਹੋ ਚੁੱਕਾ, ਪੰਜ ਪਰਸੈਂਟ ਜਿਹੜਾ ਰਹਿੰਦਾ ਉਹ ਵੀ ਦੋ ਤਿੰਨ ਮਹੀਨੇ 'ਚ ਪੂਰਾ ਹੋ ਜਾਊ।
ਸਰ, ਚਾਲੂ ਚਾਲੂ ਤਾਂ ਕਨੈਕਸ਼ਨ ਤਾਂ ਹੋ ਨਹੀਂ ਰਹੇ ਸੀਵਰੇਜ ਦੇ, ਲੋਕਾਂ ਨੇ ਕਨੈਕਸ਼ਨ।
ਕਨੈਕਸ਼ਨ ਦੇ ਮੈਂ ਸ- ਹਦਾਇਤਾਂ ਦੇਤੀਆਂ, ਆਮ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਪੰਦਰਾਂ ਦਿਨਾਂ ਅਸੀਂ ਨਾ ਹੁਣ ਕੈਂਪ ਲਗਾ ਰਹੇ ਹਾਂ ਵੀ ਸਾਰੇ ਕਨੈਕਸ਼ਨ ਲੈਣ। ਪੰਦਰਾਂ ਦਿਨਾਂ ਬਾਅਦ ਅਗਰ ਕੋਈ ਕਨੈਕਸ਼ਨ ਨਹੀਂ ਲਏਗਾ ਤਾਂ ਉਹਦੇ ਤੇ ਜਿਹੜੀ ਬਣਦੀ ਫਿਰ ਜੋ ਐਕਸ਼ਨ ਵੀ ਲਿੱਤਾ ਜਾਏਗਾ, ਕਿਉਂਕਿ ਜ਼ਿਆਦਾਤਰ ਸੀਵਰੇਜ ਤਾਂ ਨੱਬੇ ਪਰਸੈਂਟ ਪੈ ਗਿਆ ਪਰ ਲੋਕੀ ਕਨੈਕਸ਼ਨ ਨਹੀਂ ਲੈ ਰਹੇ। ਸੋ ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਕਨੈਕਸ਼ਨ ਲਈਏ ਸੀਵਰੇਜ ਦੇ, ਤੇ ਉਸ ਤੋਂ ਬਾਅਦ ਐਸੀਆਂ ਜਿਹੜੀਆਂ ਪ੍ਰੋਬਲਮਸ ਹੈ ਉਹਦਾ ਹੱਲ ਆਪਾਂ ਅਹ, ਨਿਪਟਾਰਾ ਹੋ ਸਕੇ ਅੱਗੋਂ ਦੀ, ਤਾਂ ਕਿ ਇੱਦਾਂ ਦੀ ਸਿਚੁਏਸ਼ਨ ਨਾ ਹੋਵੇ।
ਠੀਕ।
ਠੀਕ ਹੈ,
ਵਿਧਾਇਕ ਜੀ, ਜਿਹੜੀ ਮਾਰਕੀਟ ਦੇ ਵਿੱਚ ਖਾਣ ਪੀਣ ਦੀਆਂ ਦੁਕਾਨਾਂ ਜਿਹੜਾ ਉਹਨਾਂ ਦੀ ਸਫਾਈ ਦਾ, ਜਿਹੜਾ ਸੈਂਪਲਿੰਗ ਦਾ ਕੋਈ ਇੱਦਾਂ ਦਾ ਵਰਕ ਸ਼ੁਰੂ ਹੋ ਰਿਹਾ ਹੈ?
ਚੱਲ ਰਿਹਾ ਜੀ, ਤੁਸੀਂ ਦੇਖਿਓ ਹੋਣਾ ਕਿ ਇਹਨਾਂ ਮਹੀਨਿਆਂ 'ਚ ਖਾਸ ਤੌਰ ਤੇ, ਵੈਸੇ ਵੀ ਰੈਗੂਲਰ ਜਿਹੜਾ ਹੈਗਾ ਇਹ ਇਹ ਜਿਹੜਾ ਇਹਨਾਂ ਦੀ ਸੈਂਪਲਿੰਗ ਹੁੰਦੀ ਰਹਿੰਦੀ ਹੈ ਤੇ ਉਹ ਅਸੀਂ ਕਰ ਰਹੇ ਹਾਂ। ਹੁਣ ਹੋਰ ਅਹ, ਕਿਉਂਕਿ ਆਹ ਪ੍ਰੋਬਲਮ ਆ ਗਈ, ਹੁਣ ਮੈਂ ਫਿਰ ਸਿਵਲ ਸਰਜਨ ਸਾਹਿਬ ਨੂੰ ਕਹਾਂਗਾ ਕਿ ਇੱਕ ਵਾਰੀ ਬਹੁਤ ਮੁਸਤੈਦੀ ਨਾਲ ਇਹ ਸਾਰਾ ਸੈਂਪਲਿੰਗ ਕੀਤੀ ਜਾਵੇ।
ਸਰ, ਇੱਕ ਮੋਰਿੰਡੇ ਸ਼ਹਿਰ ਦੇ ਵਿੱਚ ਪੋਲੀਥੀਨ ਦੀ ਬਹੁਤ ਸਪਲਾਈ ਹੈ ਤੇ ਲੋਕ ਵਰਤਦੇ ਵੀ ਆ ਤੇ ਨਾਲੀਆਂ ਬਹੁਤ ਭਰੀਆਂ ਹੋਈਆਂ ਪੋਲੀਥੀਨ ਦੀਆਂ,
ਹੂੰ।
ਨਾਲੀਆਂ ਦੇ, ਗਲੀਆਂ ਦੇ ਕਾਰਨਰ ਵੀ ਭਰੇ ਪਏ ਨੇ ਗੰਦਗੀ।
ਉਹਦੇ ਬਾਰੇ ਵਿੱਚ।
ਦੇਖੋ, ਉਹਦੇ ਲਈ ਤਾਂ ਵੈਸੇ ਤਾਂ ਪੋਲੀਥੀਨ ਫ੍ਰੀ ਸਰਕਾਰ ਚਾਹੁੰਦੀ ਹੈ ਕਿ ਪੋਲੀਥੀਨ ਫ੍ਰੀ ਹੋਈ, ਪਰ ਸਾਨੂੰ ਵੀ ਆਪਣੀਆਂ ਆਦਤਾਂ ਬਦਲਣੀਆਂ ਪੈਣਗੀਆਂ। ਅਸੀਂ ਕੇਲਾ ਖਾ ਕੇ ਨਾਲ ਨਾਲ ਹੀ ਛਿੱਲੜ ਸੁੱਟ ਦਿੰਦੇ ਹਾਂ, ਅਸੀਂ ਪੋਲੀਥੀਨ ਚੋਂ ਆਪਣਾ ਸਮਾਨ ਕੱਢਿਆ, ਚੱਕ ਕੇ ਨਾਲ ਹੀ ਸੁੱਟ ਦਿੰਦੇ ਹਾਂ। ਸਾਰਾ ਸੀਵਰੇਜ ਦਾ ਮੇਨ ਬਲੋਕੇਜ ਦਾ ਕਾਰਨ ਹੀ ਇਹ ਹੈ ਕਿ ਜਿਹੜਾ ਸਾਡੇ ਵੱਲੋਂ ਆਪਣਾ ਹੀ ਸਾਡਾ ਆਪਣਾ ਸ਼ਹਿਰ ਵਾਸੀਆਂ ਦਾ, ਮੈਂ ਇਕੱਲੇ ਮੋਰਿੰਡੇ ਦੀ ਗੱਲ ਨਹੀਂ ਕਰਦਾ, ਦੇਸ਼ ਵਾਸੀਆਂ ਦਾ ਕਹਿੰਦਾ ਵੀ ਸਾਡੇ ਇਹ ਸਾਨੂੰ ਆਦਤਾਂ ਆਪਣੀਆਂ ਵੀ ਸੁਧਾਰਨੀਆਂ ਪੈਣੀਆਂ, ਤਾਂ ਜਾ ਕੇ ਜਿਹੜਾ ਸੁਧਾਰ ਹੋ ਸਕਦਾ। ਇਹ ਬਹੁਤ ਜ਼ਰੂਰੀ ਹੈ।
Thank you.